ਤਾਂ ਸੁਨੀਲ ਜਾਖੜ ਦੀ ਹਾਜ਼ਰੀ ਦੇ ਵਿੱਚ Congress ਦੇ ਕਈ ਆਗੂ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ। Inderjit Singh Basrke ਜ਼ਿਲ੍ਹਾ Congress ਕਮੇਟੀ ਦੇ ਪ੍ਰਧਾਨ ਰਹੇ ਨੇ। ਤਾਂ ਬਾਸਰਕੇ ਸਾਹਿਬ, ਕਿਸ ਅਹੁਦੇ ਤੇ ਕੰਮ ਕਰ ਰਹੇ ਸੀ ਇਹ ਤੁਸੀਂ ਔਰ ਕਿਉਂ ਛੱਡੀ ਪਾਰਟੀ?
ਮੈਂ BJP ਦੇ ਵਿੱਚ ਜਿਹੜਾ ਸ਼ਾਮਲ ਹੋਇਆ ਏ, ਉਹ ਤਰੁਣ ਚੁੱਘ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਨੇ, ਉਹਨਾਂ ਦੀ ਪ੍ਰੇਰਨਾ ਦੇ ਨਾਲ ਤੇ ਦਵਿੰਦਰ ਭਲਵਾਨ ਜੀ, ਜਿਹਨੇ ਕਿ ਬਹੁਤ ਲੰਮੇ ਅਰਸੇ ਤੋਂ ਮੇਰੇ ਪਿੱਛੇ ਪਏ ਸੀ ਕਿ BJP ਦੇ ਵਿੱਚ ਸ਼ਾਮਲ ਹੋ ਕੇ BJP ਦੇ ਵਿੱਚ ਸੇਵਾ ਕੀਤੀ ਜਾਵੇ, ਜਿੱਥੇ ਪਰਿਵਾਰਵਾਦ ਦੀ ਕੋਈ ਨਾਂ ਦੀ ਚੀਜ਼ ਨਹੀਂ ਹੈ ਤੇ ਜਿਹੜੇ ਲੋਕ ਪਾਰਟੀ ਲਈ ਕੰਮ ਕਰਦੇ ਨੇ, ਉਹੀ ਲੋਕ ਹਮੇਸ਼ਾ ਪਾਰਟੀ ਦੇ ਅੱਗੇ ਆ ਕੇ ਸੇਵਾ ਕਰਦੇ ਨੇ। ਮੈਂ ਡਿਸਟ੍ਰਿਕਟ Congress ਅੰਮ੍ਰਿਤਸਰ ਰੂਰਲ ਦਾ ਪੰਜ ਸਾਲ ਪ੍ਰੈਜ਼ੀਡੈਂਟ ਰਿਹਾ ਔਰ ਪੰਜ ਸਾਲ ਪੰਜਾਬ ਪ੍ਰਦੇਸ਼ Congress ਕਮੇਟੀ ਦਾ ਜਨਰਲ ਸਕੱਤਰ ਰਿਹਾ ਔਰ ਬਹੁਤ ਓਬੀਸੀ ਸੈੱਲ ਦਾ ਪੰਜਾਬ ਦਾ ਚੇਅਰਮੈਨ ਰਿਹਾ। ਦੋ ਵਾਰ ਵਿਧਾਨ ਸਭਾ ਹਲਕਾ ਪੱਛਮੀ ਤੋਂ ਐਮਐਲਏ ਦਾ ਇਲੈਕਸ਼ਨ ਲੜਿਆ। ਪਾਰਟੀ ਦੇ ਵਿੱਚ ਚਾਲੀ ਸਾਲ ਤੋਂ ਮੈਂ ਲਗਾਤਾਰ ਕੰਮ ਕਰ ਰਿਹਾ ਸੀ, ਲੇਕਿਨ ਹੁਣ ਮੈਂ ਮਹਿਸੂਸ ਕਰਦਾ ਸੀ ਕਿ Congress ਪਾਰਟੀ ਲੀਡਰਲੈਸ ਪਾਰਟੀ ਹੋ ਗਈ ਆ। ਇਸ ਕਰਕੇ ਜਿਹੜਾ ਪਿਛਲੇ ਦਸ ਸਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਆਪਣੀਆਂ ਪਾਲਿਸੀਆਂ ਤੇ ਨੀਤੀਆਂ ਇਹੋ ਜਿਹੀਆਂ ਘੜੀਆਂ ਜਿਹਦੇ ਨਾਲ ਦੇਸ਼ ਦਾ ਨਾਂ ਦੁਨੀਆ ਭਰ ਦੇ ਵਿੱਚ ਉੱਚਾ ਉੱਚਾ ਕੀਤਾ ਔਰ ਦੇਸ਼ ਨੂੰ ਆਰਥਿਕ ਤੌਰ ਤੇ ਵਿਸ਼ਵ ਦੇ ਵਿੱਚ ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ, ਉੱਥੇ ਉਹਨਾਂ ਨੇ ਜਿਹੜੀ ਦੇਸ਼ ਦੀ ਸੁਰੱਖਿਆ ਦਾ ਮਸਲਾ ਸੀ, ਜਿਹੜੇ ਵੱਡੇ ਦੇਸ਼ ਅਮਰੀਕਾ ਤੇ ਰੂਸ ਵਰਗੇ, ਚੀਨ ਵਰਗੇ, ਜਿਹੜੇ ਆਪਣੇ ਫੌਜ ਤੇ ਬਲ ਦੇ ਉੱਤੇ ਸੁਰੱਖਿਆ ਪੱਖੋਂ ਤਾਂ ਸੀ, ਉਹ ਸਾਰਿਆਂ ਦੇ ਮੁਕਾਬਲੇ ਤੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੇ ਦੇਸ਼ ਦੀ ਸੁਰੱਖਿਆ ਨੂੰ ਦੁਨੀਆ ਭਰ ਦੇ ਨਕਸ਼ੇ ਤੇ ਚੌਥੇ ਨੰਬਰ ਤੇ ਲਿਆ ਕੇ ਖੜਾ ਕਰ ਦਿੱਤਾ।
ਬਾਸਰਕੇ ਸਾਹਿਬ, ਬਾਸਰਕੇ ਉਹ ਉਹ ਗੱਲਾਂ ਜਿਹੜੀਆਂ ਵੱਡੇ ਲੈਵਲ ਤੇ, ਤੁਸੀਂ ਹੁਣ ਕਿਸ ਵਿਧਾਨ ਸਭਾ ਹਲਕੇ 'ਚ ਕੰਮ ਕਰਨ ਦੇ ਇੱਛੁਕ ਹੋ ਤੁਸੀਂ?
ਜਿੱਥੇ ਵੀ ਪਾਰਟੀ ਮੇਰੀ ਜ਼ਿੰਮੇਵਾਰੀ ਲਾਏਗੀ, ਉੱਥੇ ਹੀ ਪਾਰਟੀ ਦੀ ਮਜ਼ਬੂਤੀ ਲਈ ਔਰ ਸੰਧੂ ਸਾਹਿਬ ਦੀ ਜਿੱਤ ਲਈ ਉਹ ਰਾਤ ਦਿਨ ਇੱਕ ਕਰ ਦਿਆਂਗਾ, ਤਾਂ ਕਿ ਤਰਨਜੀਤ ਸਿੰਘ ਸੰਧੂ ਵਰਗੇ ਜਿਹੜੇ ਸਾਨੂੰ ਉਮੀਦਵਾਰ ਮਿਲੇ ਨੇ, ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਜਾਵੇ। ਅੱਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਲੋਕ, ਅੰਮ੍ਰਿਤਸਰ ਲੋਕ ਸਭਾ ਦੇ ਲੋਕ ਪਛਤਾ ਰਹੇ ਨੇ ਅਰੁਣ ਜੇਤਲੀ ਜੀ ਨੂੰ ਹਰਾ ਕੇ, ਜਿਹੜੇ ਕਿ ਦੇਸ਼ ਦੇ ਵਿੱਤ ਮੰਤਰੀ ਬਣੇ, ਔਰ ਹਰਦੀਪ ਪੁਰੀ ਜੀ ਨੂੰ ਹਰਾ ਕੇ, ਜਿਹੜੇ ਦੇਸ਼ ਦੇ ਵਿੱਚ ਉੱਚੇ ਅਹੁਦੇ ਤੇ ਮਿਨਿਸਟਰ ਬਣੇ। ਲੇਕਿਨ ਹੁਣ ਉਹ ਮੌਕਾ ਨਹੀਂ ਆਉਣ ਦੇਣਗੇ। ਹੁਣ ਹਰ ਹਾਲਤ ਦੇ ਵਿੱਚ ਸਰਦਾਰ ਤਰਨਜੀਤ ਸਿੰਘ ਸੰਧੂ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ, ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਮੈਨੂੰ ਇਹ ਦੱਸੋ ਬਾਸਰਕੇ ਸਾਹਿਬ, ਜੇ ਤੁਹਾਡੇ ਵਰਗੇ ਸੀਨੀਅਰ ਕਾਂਗਰਸੀ ਪਾਰਟੀ ਨੂੰ ਛੱਡ ਦੇਣਗੇ, ਜਿਨ੍ਹਾਂ ਜਿਹੜੇ Congress ਨਾਲ ਖੜੇ ਰਹੇ ਨੇ ਵੱਖ ਅਹੁਦਿਆਂ ਦੇ ਉੱਤੇ, ਕੀ ਇਸ ਦੇ ਨਾਲ ਫਿਰ Congress ਦਾ ਪਾਰਾ ਤਾਰਾ ਹੋ ਜਾਏਗਾ ਜਾਂ ਕਿ ਜੇ ਤੁਹਾਡੇ ਵਰਗੇ ਵਰਕਰਾਂ ਨੂੰ ਨਹੀਂ ਸਾਂਭ ਸਕੇ ਉਹਦੇ?
Congress ਪਾਰਟੀ ਦੇ ਵਿੱਚ ਜਿਹੜਾ ਪਰਿਵਾਰਵਾਦ ਆ, ਉਸ ਨੇ Congress ਪਾਰਟੀ ਨੂੰ ਖਤਮ ਕਰਨ ਵਾਲੇ ਪਾਸੇ ਉਹ Congress ਦੀ ਲੀਡਰਸ਼ਿਪ ਚੱਲ ਪਈ ਆ, ਜਿਸ ਕਰਕੇ ਭਾਈ ਭਤੀਜਾਵਾਦ।
ਜਾਖੜ ਸਾਹਿਬ ਨਾਲ ਪੁਰਾਣੇ ਰਿਲੇਸ਼ਨ ਤਾਂ ਨਹੀਂ ਕਿਤੇ? ਉਹ ਅਹ, ਜਾਖੜ ਸਾਹਿਬ ਪ੍ਰਧਾਨ ਸੀਗੇ ਤਾਂ ਉਹੀ ਲੈ ਆਏ ਹੁਣ, ਲੱਗਦੀ ਥੋੜੀ ਜਿਹੀ ਗੱਲ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਪਾਲਿਸੀਆਂ ਤੇ ਨੀਤੀਆਂ ਨੂੰ ਮੁੱਖ ਰੱਖ ਕੇ ਮੈਂ BJP ਦੇ ਵਿੱਚ ਸ਼ਾਮਲ ਹੋਇਆ, ਤਾਂ ਕਿ ਦੇਸ਼ ਹੋਰ ਤਰੱਕੀ ਕਰ ਸਕੇ, ਪੰਜਾਬ ਹੋਰ ਤਰੱਕੀ ਕਰ ਸਕੇ।
ਤੁਹਾਡੇ ਨਾਲ ਹੋਰ ਕਿੰਨੇ ਸੱਜਣ ਹੋਰ ਸ਼ਾਮਲ ਹੋਏ ਨੇ ਕਿਸੇ ਵਿੰਗ ਦੇ ਉੱਤੇ?
ਭੁਪਿੰਦਰ ਸਿੰਘ ਰੰਧਾਵਾ ਔਰ ਗਿਆਰਾਂ ਬਾਰਾਂ ਲੋਕ, ਹਾਂਜੀ, ਉਹ ਸਾਰੇ ਸਾਥੀ ਜਿਹੜੇ ਨੇ, ਤਰਸੇਮ ਹੋਣੀ, ਉਹ ਸਾਰੇ ਨਾਲ ਸ਼ਾਮਲ ਹੋਏ ਨੇ।
ਓਕੇ, ਹਾਂ, ਉਹ ਬੰਡਾਲੇ ਵਾਲੇ ਜਿਹੜੇ। ਠੀਕ ਹੈ, ਤਾਂ ਅਗਲੇ ਦਿਨਾਂ ਦੇ ਵਿੱਚ ਹੁਣ ਫਿਰ ਤੁਹਾਨੂੰ ਕੋਈ ਜ਼ਿੰਮੇਵਾਰੀ ਦਿੱਤੀ ਹੈ ਜੇ ਫੌਰੀ ਤੌਰ ਦੇ ਉੱਤੇ ਕਿ ਨਹੀਂ ਹੈ?
ਜਿਹੜੀ ਵੀ ਜ਼ਿੰਮੇਵਾਰੀ ਪਾਰਟੀ ਦੇਵੇਗੀ, ਉਸ ਜ਼ਿੰਮੇਵਾਰੀ ਨੂੰ ਰਾਤ ਦਿਨ ਇੱਕ ਕਰਕੇ ਨਿਭਾਵਾਂਗਾ ਔਰ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਉਹਨਾਂ ਨੂੰ ਜਿਤਾਉਣ ਲਈ ਅਹਿਮ ਰੋਲ ਅਦਾ ਕਰਾਂਗਾ।
ਤਾਂ ਇਹ Inderjit Singh Basrke, Congress ਦੇ ਸੀਨੀਅਰ ਆਗੂ, ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਅਹੁਦਿਆਂ ਤੇ Congress ਲਈ ਕੰਮ ਕੀਤਾ, ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਵਿਜੇ ਰੂਪਾਨੀ, ਸੁਨੀਲ ਜਾਖੜ ਦੀ ਹਾਜ਼ਰੀ ਦੇ ਵਿੱਚ। ਤਾਂ Congress ਪਾਰਟੀ ਦੇ ਲਈ ਇੱਕ ਝਟਕਾ ਮੰਨਿਆ ਜਾ ਸਕਦਾ ਹੈ, ਕਿਉਂਕਿ ਬਹੁਤ ਸਾਰੇ ਟਕਸਾਲੀ ਕਾਂਗਰਸੀ ਜਿਹੜੇ ਨੇ ਉਹ ਅੱਜ ਜਿਹੜੇ ਸ਼ਾਮਲ ਹੋਏ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।